ਆਹ ਕੀ ਹੋ ਗਿਆ ਜੀ? ਸੋਚਿਆ ਤੇ ਮੈਂ ਕੁਝ ਹੋਰ ਸੀ, ਪਰ ਆਹ ਕੁਝ ਹੋਰ ਹੀ ਰਿਐਕਟ ਕਰਨ ਲੱਗ ਗਿਆ। ਮੈਂ ਤੇ ਹਾਰਪਿਕ ਪਾ ਕੇ ਵਿੱਚ ਬੇਕਿੰਗ ਸੋਡਾ ਪਾ ਦਿੱਤਾ ਤੇ ਆਹ ਕੀ ਝੱਗ ਜਿਹੀ ਬਣ ਗਈ। ਇਹ ਤੇ ਬਹੁਤ ਜ਼ਿਆਦਾ ਜਿਹੜਾ ਉਬਲ ਰਿਹਾ ਵਾ, ਉਬਲ ਰਿਹਾ ਹੈ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨਾ ਜ਼ਿਆਦਾ ਜਿਹੜਾ ਵਾ ਰਿਐਕਟ ਕਰ ਰਿਹਾ ਵਾ। ਤੇ ਇਹਨੂੰ ਕਹਿੰਦੇ ਨੇ ਕਿ ਇਹ ਟਾਈਲਾਂ ਸਾਫ਼ ਕਰਨ ਦਾ ਸਭ ਤੋਂ ਸੌਖਾ ਤਰੀਕਾ ਹੈ। ਜਿੱਦਾਂ ਆਪਣੀਆਂ ਬਾਥਰੂਮ ਦੀਆਂ ਟਾਈਲਾਂ ਹੁੰਦੀਆਂ ਹੈ ਨਾ, ਵਾਸ਼ਰੂਮ ਦੀਆਂ ਟਾਈਲਾਂ ਹੁੰਦੀਆਂ ਵਾ ਜਾਂ ਆਪਣੀਆਂ ਕਿਚਨ ਦੀਆਂ ਟਾਈਲਾਂ ਹੁੰਦੀਆਂ ਵਾ, ਹੈ ਨਾ, ਉਹ ਕੀ ਹੁੰਦਾ ਕਿ ਟਾਈਮ ਪੈ ਕੇ ਜਿਹੜੀਆਂ ਕਾਲੀਆਂ ਪੈ ਜਾਂਦੀਆਂ ਜਾਂ ਉਹਨਾਂ ਤੇ ਕੋਈ ਨਾ ਕੋਈ ਦਾਗ ਜਿਹੜੇ ਆ ਜੰਮ ਜਾਂਦੇ ਆ, ਤੇ ਉਹ ਜਿਹੜੇ ਦਾਗ ਆ ਬਹੁਤ ਜ਼ਿਆਦਾ ਲੱਥਦੇ ਨਹੀਂ ਆ। ਤੇ ਦੋਸਤੋ, ਇਹਦਾ ਬਹੁਤ ਹੀ ਜਿਹੜਾ ਸੌਖਾ ਜਿਹਾ ਤਰੀਕਾ ਆ, ਉਹ ਕੀ ਆ, ਆਪਾਂ ਵੇਖਦੇ ਆ। ਕਹਿੰਦੇ ਆ ਕਿ ਇੱਕ ਹਾਰਪਿਕ ਲੈਣਾ ਆ ਤੇ ਹਾਰਪਿਕ ਨੂੰ ਤੁਸੀਂ ਕਿਸੇ ਵੀ ਜਿਹੜਾ ਵਾ ਇੱਕ ਛੋਟੇ ਗਲਾਸ ਦੇ ਵਿੱਚ ਪਾ ਲੈਣਾ ਆ। ਇਹ ਦੇਖੋ ਦੋਸਤੋ, ਆਪਾਂ ਹਾਰਪਿਕ ਨੂੰ ਜਿਹੜਾ ਵਾ ਇਹਦੇ ਵਿੱਚ ਪਾ ਲਿਆ ਤੇ ਅੱਗੇ ਦਾ ਕੀ ਪ੍ਰੋਸੈਸ ਹੈ, ਮੈਂ ਤੁਹਾਨੂੰ ਸਾਰਾ ਦੱਸਦਾ ਆ। ਇੱਧਰੋਂ ਇਹਦੀਆਂ ਜਿਹੜੀਆਂ ਟਾਈਲਾਂ ਵਾ, ਇਹ ਜਿਹੜੀਆਂ ਪੀਲੀਆਂ ਪੀਲੀਆਂ ਜਿਹੀਆਂ ਪੈ ਗਈਆਂ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਦਾਗ ਆ ਬਹੁਤ ਜ਼ਿਆਦਾ ਜਿਹੜੇ ਆ ਪੈ ਚੁੱਕੇ ਆ ਇਹਨਾਂ ਟਾਈਲਾਂ ਦੇ ਉੱਤੇ। ਆਪਾਂ ਇਹ ਜਿਹੜਾ ਐਕਸਪੈਰੀਮੈਂਟ ਹੁਣ ਕਰਨ ਲੱਗੇ ਆ, ਆਪਾਂ ਇਹਦੇ ਤੇ ਅਜਮਾ ਕੇ ਵੇਖਾਂਗੇ ਕਿ ਇਹ ਕਿੰਨਾ ਕੁ ਛੇਤੀ ਜਿਹੜੇ ਆ ਲੱਥਦੇ ਆ। ਆਪਾਂ ਜਿਵੇਂ ਕਿ ਤੁਸੀਂ ਵੇਖ ਚੁੱਕੇ ਹੋ ਕਿ ਆਪਾਂ ਜਿਹੜਾ ਆਪਣਾ ਹਾਰਪਿਕ ਸੀ, ਉਹ ਆਪਾਂ ਇਹਦੇ ਵਿੱਚ ਪਾ ਦਿੱਤਾ ਇੱਕ ਗਲਾਸ ਦੇ ਵਿੱਚ। ਤੇ ਕਹਿੰਦੇ ਆ ਕਿ ਇਸ ਤੋਂ ਬਾਅਦ ਜਿਹੜਾ ਵਾ ਆਪਣੇ ਘਰ ਦਾ ਜਿਹੜਾ ਬੇਕਿੰਗ ਪਾਊਡਰ ਹੁੰਦਾ ਹੈ, ਹਨਾ, ਇੱਕ ਹੁੰਦਾ ਬੇਕਿੰਗ ਪਾਊਡਰ ਤੇ ਇੱਕ ਹੁੰਦਾ ਹੈ ਬੇਕਿੰਗ ਸੋਡਾ, ਠੀਕ ਹੈ ਨਾ। ਆਪਾਂ ਬੇਕਿੰਗ ਸੋਡਾ ਲੈਣਾ ਆ ਤੇ ਬੇਕਿੰਗ ਸੋਡਾ ਇਹਦੇ ਵਿੱਚ ਆਪਾਂ ਇੱਕ ਚਮਚਾ ਜਿਹੜਾ ਵਾ ਉਹ ਪਾ ਦੇਵਾਂਗੇ। ਇੱਕ ਚਮਚਾ ਦੋਸਤੋ ਬੇਕਿੰਗ ਪਾਊਡਰ ਇਹਦੇ ਵਿੱਚ ਪਾ ਕੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲੈਣਾ ਹੈ। ਇਹ ਤੇ ਬਹੁਤ ਹੀ ਜ਼ਿਆਦਾ ਜਿਹੜਾ ਵਾ, ਇਹ ਦੇਖੋ, ਉਬਲ ਰਿਹਾ ਵਾ। ਇਹ ਬੜਾ ਜ਼ਿਆਦਾ ਇਹਦੇ ਵਿੱਚ ਪਾ ਕੇ ਦੋਸਤੋ ਰਿਐਕਟ ਕਰ ਰਿਹਾ ਵਾ। ਦੇਖੋ ਕਿੱਦਾਂ ਆਪਾਂ ਥੋੜਾ ਜਿਹਾ ਜਿਹੜਾ ਸੀ ਹਾਰਪਿਕ ਪਾਇਆ ਸੀ ਤੇ ਥੋੜਾ ਜਿਹਾ ਆਪਾਂ ਬੇਕਿੰਗ ਪਾਊਡਰ ਵਿੱਚ ਪਾ ਦਿੱਤਾ ਹੈ ਤੇ ਇਹ ਕਿੰਨਾ ਜ਼ਿਆਦਾ ਜਿਹੜਾ ਵਾ, ਦੇਖੋ ਦੋਸਤੋ, ਰਿਐਕਟ ਕਰ ਰਿਹਾ ਜੀ। ਇਹ ਪੂਰੀ ਦੀ ਪੂਰੀ ਜਿਹੜੀ ਆਪਣੀ ਗਲਾਸੀ ਸੀ ਉਹ ਭਰ ਚੁੱਕੀ ਜੇ। ਵਾਹ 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 ਦੋਸਤੋ, ਇਹ ਤੇ ਇੱਕ ਐਕਸਪੈਰੀਮੈਂਟ ਹੀ ਹੈ ਤੇ ਇਹ ਧਿਆਨ ਨਾਲ ਕਰਨਾ, ਤਰੀਕੇ ਨਾਲ ਕਰਨਾ ਹੈ, ਕਿਉਂਕਿ ਇਹ ਦੋਸਤੋ ਬਹੁਤ ਜ਼ਿਆਦਾ ਜਿਹੜਾ ਉਹ ਉਬਲ ਰਿਹਾ ਵਾ। ਦੋਸਤੋ, ਇੱਕ ਅੱਧਾ ਮਿੰਟ ਉਬਲਣ ਤੋਂ ਬਾਅਦ ਇਹ ਜਿਹੜਾ ਵਾ ਬਾਅਦ ਚੋਂ ਥੱਲੇ ਬਹਿ ਜਾਂਦਾ ਹੈ। ਪਰ ਆਪਾਂ ਇਹਦੀ ਮਦਦ ਦੇ ਨਾਲ ਹੁਣ ਇਹ ਜਿਹੜਾ ਵਾ ਕਰਕੇ ਵੇਖਾਂਗੇ ਕਿ ਇਹ ਜਿਹੜਾ ਸਾਫ਼ ਹੁੰਦਾ ਹੈ ਜਾਂ ਨਹੀਂ ਹੁੰਦਾ। ਇਹ ਦੇਖੋ ਦੋਸਤੋ, ਥੋੜਾ ਜਿਹਾ ਰਗੜਨ ਤੋਂ ਬਾਅਦ ਇਹ ਥੋੜਾ ਜਿਹਾ ਜਿਹੜਾ ਵਾ ਲੱਥ ਰਿਹਾ ਵਾ ਤੇ ਇਹਨੂੰ ਆਪਾਂ ਹੋਰ ਲਾ ਲੈਂਦੇ ਆ। ਇਹ ਦੇਖੋ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਇੱਥੋਂ ਇੱਥੋਂ ਜਿਹੜਾ ਇਹ ਮਿੰਟੋ ਮਿੰਟ ਜਿਹੜਾ ਇਹਦਾ ਵਾ ਸਾਰਾ ਗੰਦੀਆਂ ਜਿਹੜੀਆਂ ਆਪਣੀਆਂ ਟਾਈਲਾਂ ਸੀ, ਉਹ ਮਿੰਟੋ ਮਿੰਟ ਜਿਹੜੀਆਂ ਸਾਫ਼ ਹੋ ਰਹੀਆਂ ਨੇ। ਤੇ ਹੁਣ ਵੈਸੇ ਤਾਂ ਤੁਸੀਂ ਵੇਖ ਹੀ ਚੁੱਕੇ ਹੋ ਕਿ ਆਪਣੀਆਂ ਜਿਹੜੀਆਂ ਟਾਈਲਾਂ ਵਾ ਸਾਫ਼ ਹੋ ਚੁੱਕੀਆਂ ਵਾ, ਤੇ ਆਪਾਂ ਵੈਸੇ ਇਹਨਾਂ ਤੇ ਪਾਣੀ ਵੀ ਜਿਹੜਾ ਵਾ ਹਲਕਾ ਹਲਕਾ ਜਿਹੜਾ ਮਾਰ ਕੇ ਵੇਖ ਲਵਾਂਗੇ ਕਿ ਇਹ ਜਿਹੜਾ ਬਹੁਤ ਜ਼ਿਆਦਾ ਜਿਹੜੀਆਂ ਚਿੱਟੀਆਂ ਹੋ ਚੁੱਕੀਆਂ ਨੇ। ਸਾਰੀ ਦੀ ਸਾਰੀ ਮੈਲ, ਜਿੰਨੇ ਵੀ ਇੱਥੇ ਦਾਗ ਸੀ, ਸਾਰੀਆਂ ਆਪਣੀਆਂ ਚਿੱਟੀਆਂ ਟਾਈਲਾਂ ਤੋਂ ਲੱਥ ਚੁੱਕੀਆਂ। ਲਓ ਵੀ ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਜਿਹੜੀਆਂ ਟਾਈਲਾਂ ਤੇ ਕਿੰਨੇ ਜ਼ਿਆਦਾ ਜਿਹੜੇ ਕਾਲੇ ਕਾਲੇ ਦਾਗ ਲੱਗੇ ਹੋਏ ਸੀ ਬਹੁਤ ਜ਼ਿਆਦਾ, ਤੇ ਉਹ ਬਿਲਕੁਲ ਦੇ ਬਿਲਕੁਲ ਸਾਫ਼ ਹੋ ਚੁੱਕੇ ਆ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੇ ਆ ਆਪਣੀਆਂ ਟਾਈਲਾਂ ਤੋਂ ਲੱਥ ਚੁੱਕੇ ਆ, ਤੇ ਇਹ ਪੂਰੀਆਂ ਟਾਈਲਾਂ ਆਪਣੀਆਂ ਜਿਹੜੀਆਂ ਵਾ ਸਾਫ਼ ਹੋ ਗਈਆਂ ਨੇ। ਸੋ ਤੁਸੀਂ ਦੇਖ ਹੀ ਚੁੱਕੇ ਹੋ ਕਿ ਆਪਣਾ ਜਿਹੜਾ ਹਾਰਪਿਕ ਦਾ ਤੇ ਆਪਣਾ ਜਿਹੜਾ ਬੇਕਿੰਗ ਸੋਡਾ ਸੀ ਉਹਦਾ ਕਮਾਲ, ਆਪਣੀ ਜਿਹੜੀਆਂ ਟਾਈਲਾਂ ਸੀ ਬਿਲਕੁਲ ਤੇ ਬਿਲਕੁਲ ਨਵੀਆਂ ਤੇ ਚਮਚਮਾਉਂਦੀਆਂ ਤੇ ਚਿੱਟੀਆਂ ਨਿਕਲ ਆਈਆਂ ਏ, ਜਿਹੜੇ ਕਿ ਪਹਿਲਾਂ ਉਹਦੇ ਉੱਤੇ ਬਹੁਤ ਹੀ ਜ਼ਿਆਦਾ ਜਿਹੜੇ ਸੀ ਜਿੱਦੀ ਦਾਗ ਪਏ ਸੀ। ਤੇ ਦੋਸਤੋ, ਬਿਲਕੁਲ ਸਾਫ਼ ਹੋ ਗਿਆ। ਜੇ ਤੁਹਾਨੂੰ ਇਹ ਵਾਲੀ ਟ੍ਰਿਕ ਵਧੀਆ ਲੱਗੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ, ਤੇ ਇਦਾਂ ਦੀਆਂ ਹੋਰ ਟਿਪਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਜੋ। ਤੇ ਧੰਨਵਾਦ ਬਾਈ ਤੁਹਾਡੇ ਸਾਰਿਆਂ ਦਾ, ਬਹੁਤ ਸਪੋਰਟ ਕੀਤੀ ਹੈ।